ਸੂਹੀ ਮਹਿਲਾ ਪਹਿਲਾ ਘਰ ਨੌਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਕੱਚਾ ਰੰਗ ਕੁਸੁੰਭ ਕਾ, ਥੋਰੜਿਆ ਦਿਨ ਚਾਰ ਜੀਉ। ਵਿਣ ਨਾਵੈ ਭ੍ਰਮ ਭੁੱਲੀਆ, ਠੱਗ ਮੁਠੀ ਕੂੜਿਆਰ ਜੀਉ। ਸੱਚੇ ਸੇਤੀ ਰਤਿਆ, ਜਨਮ ਨ ਦੂਜੀ ਵਾਰ ਜੀਉ। ਰੰਗੇ ਕਾ ਕਿਆ ਰੰਗੀਐ, ਜੋ ਰਤੇ ਰੰਗ ਲਾਏ ਜੀਉ। ਰੰਗਣ ਵਾਲਾ ਸੇਵੀਐ, ਸੱਚੇ ਸਿਉ ਚਿਤ ਲਾਏ ਜੀਉ। ਰਹਾਉ। ਚਾਰੇ ਕੁੰਡਾਂ ਜੇ ਫਵੈ, ਬਿਨ ਭਾਗਾਂ ਧਨ ਨਾਹਿ ਜੀਉ। ਅਵਗਣ ਮੁਠੀ ਜੇ ਫਿਰੈ, ਬੱਧਿਕ ਥਾਇ ਨ ਪਾਹਿ ਜੀਉ। ਗੁਰ ਰਾਖੇ ਸੇ ਉਬਰੇ, ਸ਼ਬਦ ਰਤੇ ਮਨ ਮਾਹਿ ਜੀਉ। ਚਿੱਟੇ ਜਿਨ ਕੇ ਕੱਪੜੇ, ਮੈਲੇ ਚਿੱਤ ਕਠੋਰ ਜੀਉ। ਤਿਨ ਮੁਖ ਨਾਮ ਨਾ ਊਪਜੈ, ਦੂਜੈ ਵਿਆਪੇ ਚੋਰ ਜੀਉ। ਮੂਲ ਨ ਬੂਝੈ ਆਪਣਾ, ਸੇ ਪਸ਼ੂਆ ਸੇ ਠੋਰ ਜੀਉ। ਨਿਤ ਨਿਤ ਖੁਸ਼ੀਆਂ ਮਨ ਕਰੇ, ਨਿਤ ਨਿਤ ਮੰਗੈ ਸੁਖ ਜੀਉ। ਕਰਤਾ ਚਿਤ ਨ ਆਵਈ, ਫਿਰ ਫਿਰ ਲੱਗੈ ਦੁਖ ਜੀਉ। ਸੁਖ ਦੁਖ ਦਾਤਾ ਮਨ ਵਸੈ, ਤਿਤ ਤਨ ਕੈਸੀ ਭੁਖ ਜੀਉ। ਬਾਕੀ ਵਾਲਾ ਤਲਬੀਐ, ਸਿਰ ਮਾਰੇ ਜੰਦਾਰ ਜੀਉ। ਲੇਖਾ ਮੰਗੈ ਦੇਵਣਾ, ਪੁੱਛੈ ਕਰ ਵਿਚਾਰ ਜੀਉ। ਸੱਚੇ ਕੀ ਲਿਵ ਉਬਰੈ, ਬਖਸ਼ੇ ਬਖਸ਼ਣਹਾਰ ਜੀਉ। ਅਨ ਕੋ ਕੀਜੈ ਮਿੱਤੜਾ, ਖਾਕ ਰਲੈ ਮਰ ਜਾਏ ਜੀਉ। ਬਹੁ ਰੰਗ ਦੇਖ ਭੁਲਾਇਆ, ਭੁਲ ਭੁਲ ਆਵੈ ਜਾਏ ਜੀਉ। ਨਦਰ ਪ੍ਰਭੂ ਤੇ ਛੁੱਟੀਐ, ਨਦਰੀ ਮੇਲ ਮਿਲਾਏ ਜੀਉ। ਗਾਫਲ ਗਿਆਨ ਵਿਹੂਣਿਆ, ਗੁਰ ਬਿਨ ਗਿਆਨ ਨ ਭਾਲ ਜੀਉ। ਖਿੰਚੋ ਤਾਣ ਵਿਗੁਚੀਐ, ਬੁਰਾ ਭਲਾ ਦੋਇ ਨਾਲ ਜੀਉ।
ਬਿਨ ਸ਼ਬਦੈ ਭੈ ਰਤਿਆ, ਸਭ ਜੋਹੀ ਜਮ ਕਾਲ ਜੀਓ। ਜਿਨ ਕਰ ਕਾਰਣ ਧਾਰਿਆ, ਸਭਸੈ ਦੇ ਆਧਾਰ ਜੀਓ। ਸੋ ਕਿਉ ਮਨੋ ਵਿਸਾਰੀਐ, ਸਦਾ ਸਦਾ ਦਾਤਾਰ ਜੀਓ। ਨਾਨਕ ਨਾਮ ਨਾ ਵੀਸਰੈ, ਨਿਧਾਰਾਂ ਆਧਾਰ ਜੀਓ।